ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਆਹ ਦੇਖ ਲਓ ਪਰਾਲੀ, ਪਰਾਲ ਖਾਨਾ। ਤੇ ਉਹ ਮਾਮੇ ਦਾ ਮੁੰਡਾ ਕਣਕ ਬੀਜਣ ਲੱਗਿਆ ਹੋਇਆ। ਅੱਜ ਮੈਂ ਇੱਥੇ ਆਇਆ ਸੀਗਾ, ਚੰਡੀਗੜ੍ਹ ਜਾਣਾ ਸੀ ਕੁੜੀ ਨੂੰ ਲੈ ਕੇ, ਉਹਦੇ ਰਸੌਲੀਆਂ ਵਾ ਕੁੜੀ ਦੇ, ਤੇ ਮਾਮੇ ਦੇ ਮੁੰਡੇ ਨੂੰ ਲੈ ਕੇ ਜਾਣਾ ਗੱਡੀ ਤੇ। ਗਿੱਲ ਕਿੰਨੀ ਤੇ ਲਾਇਆ ਪਰਾਲ ਖਾਨਾ ਅੱਗੇ ਤਾਂ ਕੀ ਕਰੂ ਪਰਾਲੀ ਦਾ ਇੰਨਾ ਬੰਦਾ। ਮੋਟੂ ਕਿਵੇਂ ਆ ਫਿਰ? ਆ ਮੋਟੂ, ਮੈਂ ਵੱਟਾਂ ਤੂੰ ਪਾ, ਟਰੈਕਟਰ ਚਲਾਉਣਾ ਨਹੀਂ ਆਉਂਦਾ ਤੈਨੂੰ? ਹੈ ਓਏ, ਟਰੈਕਟਰ ਚਲਾਉਣਾ ਨਹੀਂ ਆਉਂਦਾ? ਟਰੈਕਟਰ ਚਲਾਉਣਾ, ਉਹ ਨੋਨੀ ਬੈਠਾ।
ਬਲਾਕ ਬਣਾਉਂਦਾ ਫਿਰਦਾ ਇਹ।
ਘਰ ਕੋ ਬੀਜ ਤੇ ਓਏ, ਆਹੀ ਰਹਿ ਗਈ। ਬੀਜੀ ਤਾਂ ਗਈ, ਵੱਟਾਂ ਹੀ ਰਹਿ ਗਈ ਹਨਾ।
ਆਹ ਨਹੀਂ, ਆਹ ਬੰਨ ਤੋਂ ਪਰੇ ਰਹਿ ਗਈ।
ਬੀਜਣ ਵਾਲੇ ਘਰੇ ਰਹਿੰਦੀ ਅਜੇ?
ਘਰਾਂ ਕੋਲ ਤਾਂ ਬੀਜਤੀ ਆ, ਬੰਨ ਤੋਂ ਪਰੇ।
ਅੱਛਾ, ਜਿਹੜੀ ਇੱਥੇ ਜੇ ਨਾਲ ਹੀ ਹਨਾ। ਚੱਲ ਬੀਜੀ ਜਾਣੀ ਆ ਕੋਈ ਨਾ। ਭੈਣ ਦੀ ਲਾਨੇ, ਇੱਕ ਤਾਂ ਗਿੱਲ ਬਹੁਤ ਆ, ਇੱਕ ਪਰਾਲ ਖਾਨਾ।